ਹਾਂਜੀ ਵੀਰੇ, ਸਤਿ ਸ੍ਰੀ ਅਕਾਲ। ਟਾਈਮ ਅੱਠ ਵੱਜ ਗਏ। ਅੱਜ ਆਪਾਂ ਆਪਣਾ ਕੰਮ ਕਰਤਾ ਸਟਾਰਟ। ਸਭ ਤੋਂ ਪਹਿਲਾਂ ਆਪਾਂ ਵੱਟਾਂ ਪਾਉਣ ਵਾਲੇ ਜਿੰਦਰੇ ਬਣਾ ਰਹੇ ਹੈਗੇ। ਜਿੰਦਰੀ ਚਾਸੀ ਬਣ ਕੇ ਤਿਆਰ ਹੈਗੀ, ਤੁਸੀਂ ਦੇਖ ਸਕਦੇ ਹੋ ਵੀਡੀਓ 'ਚ। ਕੰਮ ਦੀ ਸਫਾਈ ਚੈੱਕ ਕਰੋ, ਪੂਰੀ ਘੈਂਟ, ਪੂਰਾ ਘੈਂਟ ਕੰਮ ਹੈਗਾ। ਲੇੜਾਂ ਦੀ ਕੁਆਲਿਟੀ ਚੈੱਕ ਕਰੋ ਵੀਡੀਓ 'ਚ। ਲੇੜਾਂ ਲਾ ਕੇ ਵੈਲਡਿੰਗ ਵੈਲਡਿੰਗ ਦਾ ਉਦੋਂ ਬਾਅਦ ਆਪਾਂ ਗ੍ਰਾਈਂਡਰ ਲਾ ਕੇ ਪੂਰੀ ਸਫਾਈ ਕੀਤੀ ਹੋਈ ਹੈਗੀ। ਜਿੰਦਰੇ ਦਾ ਸਾਰਾ ਸਮਾਨ ਲਿਆਂਦਾ ਪਿਆ ਆਪਣਾ। ਤਵੇ ਹੋ ਗਏ ਛੱਬੀ ਇੰਚ, ਇਹ ਵੀ ਆਏ ਪਏ ਨੇ। ਬਾਕੀ ਹੱਬਾਂ ਹੋ ਗਈਆਂ ਅਤੇ ਬੈਰਿੰਗ ਵਗੈਰਾ ਸਾਰਾ ਕੁਛ ਆਪਣਾ ਲਿਆਂਦਾ ਪਿਆ ਹੈਗਾ। ਬਾਕੀ ਤੁਸੀਂ ਦੇਖ ਸਕਦੇ ਹੋ ਵੀਡੀਓ 'ਚ, ਆਪਾਂ ਰਿਪੇਅਰ ਦਾ ਕੰਮ ਵੀ ਨਾਲ ਨਾਲ ਕਰ ਦਿਆਂਗੇ। ਭੱਠਿਆਂ ਦਾ ਮੱਟ ਲੋਡਰ, ਮਿੱਟੀ ਇੱਟਾਂ ਬਣਾਉਣ ਵਾਲਾ ਮਿਕਸਚਰ ਮਿੱਟੀ ਵਾਲਾ, ਇਹ ਤਿਆਰ ਹੈਗਾ। ਲਓ ਵੀ ਮਿੱਤਰੋ, ਆਪਾਂ ਨਾ ਆਹ ਟੈਂਪਰੀ ਸਵਾ ਇੰਚ ਟੈਂਪਰੀ ਹੈਗੀ, ਇਹਦੀ ਚੂੜੀ ਹੈਗੀ ਸੱਤ, ਤੇ ਆਪਾਂ ਨੇ ਆਹ ਵਾਲੇ ਗੁੱਲੇ 'ਚ ਪਾਉਣੀ ਹੈਗੀ। ਇੱਥੇ ਆਪਾਂ ਫਿੱਟ ਕਰਨੀ ਹੈ ਚੂੜੀ। ਇਹ ਸੱਤ ਚੂੜੀ ਹੈਗੀ ਤੇ ਇਹ ਚੂੜੀ ਘੜੀ ਨਾਲ ਚੂੜੀ ਪਊ ਆਪਣੀ, ਇਹ ਆਹ ਵਾਲੀ ਘੜੀ ਨਾਲ। ਮਿੱਤਰੋ, ਚੂੜੀ ਆਪਣੀ ਬਣ ਕੇ ਤਿਆਰ ਆ ਗਈ। ਚੂੜੀ ਆਪਾਂ ਤੁਹਾਨੂੰ ਚਾੜ ਕੇ ਦਿਖਾਉਣੀ ਆ ਇਹਦੇ ਨਾਲ ਤੇ।
ਸਾਰਾ ਕੁਝ ਇੱਕ ਹੈ।
ਲਓ ਜੀ, ਚੂੜੀ ਆਪਣੀ ਹੱਥ ਨਾਲ ਚੜ੍ਹਦੇ ਆ ਬਿਲਕੁਲ।
ਇਹਦੇ ਵਿੱਚ ਫਿਰ ਸਾਨੂੰ ਆਪਾਂ ਵੀ ਵਿੱਚ ਹੋਣੇ।
ਇੱਧਰ ਫੋਰਮੈਨ ਸਾਹਿਬ ਗੇਟ ਬਣਾ ਰਹੇ ਨੇ। ਇਹ ਗੇਟ ਦਾ ਸਾਈਜ਼ ਆ ਗਿਆਰਾਂ, ਕਿੰਨਾ, ਬਾਰਾਂ ਬਾਈ ਕਿੰਨਾ ਗਾ?
ਬਾਰਾਂ ਬਾਈ ਸਾਢੇ ਅੱਠ।
ਬਾਰਾਂ ਬਾਈ ਸਾਢੇ ਸੱਤ। ਸਾਈਡਾਂ ਤੋਂ ਸਾਢੇ ਸੱਤ ਆ ਤੇ ਉੱਪਰੋਂ ਵਿਚਾਲੋਂ ਸਾਢੇ ਅੱਠ ਆ। ਇਧਰ ਆਪਣੀ ਰੇਹੜੀ ਬਣ ਰਹੀ ਆ ਮੋਟਰਸਾਈਕਲ ਵਾਲੀ, ਇਹ ਵੀ ਸਾਈ ਤੇ ਆ ਗਈ, ਤਿੰਨ ਟਾਇਰਾਂ ਵਾਲੀ। ਟਾਈਮ ਦੇਖੋ ਜੀ, ਬਾਰਾਂ ਵੱਜ ਗਏ, ਸਵਾ ਬਾਰਾਂ ਹੋ ਗਏ ਟਾਈਮ ਦੇ। ਆਪਣੇ ਬਲੌਗ ਨਾਲ ਬਣੇ ਰਹੋ। ਲਓ ਜੀ, ਆਪਾਂ ਹੁਣ ਜਿੰਦਰਿਆਂ ਨੂੰ ਗਰਮਰਾਂ ਦੇ ਛੱਲ ਮਾਰਨੇ, ਜਿਹਦੇ ਵਿੱਚ ਆਪਣੇ ਤਵੇ ਕੱਸੇ ਜਾਣਗੇ। ਪੰਜ ਛੱਲ ਮਾਰਨੇ ਆਪਾਂ ਨੇ, ਸਾਢੇ ਪੰਜ ਦਾ ਬਰਮਾ ਵੱਜੂ ਤੇ ਆਪਾਂ ਜੁਗਾੜ ਲਾ ਰੱਖਿਆ, ਇਹ 'ਚ ਫੜ ਕੇ ਆਪਾਂ ਛੱਲ ਮਾਰਨੇ ਨੇ ਤੇ ਉਹ ਛੱਲ ਮਾਰ ਕੇ ਆਪਾਂ ਸਮਾਨ ਲੈ ਕੇ ਆਵਾਂਗੇ ਚੀਮਿਆਂ ਤੋਂ, ਸੀ ਐਨ ਸੀ ਕਟਿੰਗ ਵਾਲਾ। ਚਲੋ ਜੀ, ਆਪਣਾ ਆਪਾਂ ਆਪਣਾ ਕੰਮ ਸ਼ੁਰੂ ਕਰਦੇ ਹਾਂ। ਮਿੱਤਰੋ, ਆਪਾਂ ਹੁਣ ਜਾਂਦੇ ਆਂਗੇ ਜਿੰਦਰਿਆਂ ਦਾ ਸਮਾਨ ਚੱਕਣ ਸ਼ਹਿਰ। ਆਪਾਂ ਆਪਦੇ ਲੇਜ਼ਰ ਕਟਿੰਗ ਵਾਲਾ ਸਮਾਨ ਚੱਕਣ ਆਪਣਾ ਜਾਂਦਾ ਉਹਦਾ ਤੇ ਆਪਾਂ ਲਿਆਉਂਦਾ ਰੰਗ ਵਗੈਰਾ, ਸਾਰਾ ਸਮਾਨ ਲੈ ਕੇ ਆਉਣਾ। ਹਾਂਜੀ ਮਿੱਤਰੋ, ਆਪਾਂ ਨੇ ਸੀ ਐਨ ਸੀ ਕਟਿੰਗ ਵਾਲਾ ਫੈਕਟਰੀ 'ਚ ਲੋਡ ਕਰ ਲਿਆ ਸਮਾਨ ਆਪਾਂ ਨੇ। ਆਹ ਪਿਆ ਸਮਾਨ ਆਪਣਾ, ਗੱਡੀ ਲੋਡ ਕੀਤੀ ਪਈ ਹੈਗੀ। ਆਪਾਂ ਚੱਲੇ ਆ ਪਿੰਡ ਨੂੰ। ਆਪਾਂ ਨੇ ਹੱਬਾਂ ਤੇ ਬੀਮ ਵੈਲਡ ਕਰਤੇ। ਦੇਖੋ, ਆਪਣਾ ਬੀਮ ਵੈਲਡ ਕਰਤੇ ਹੱਬਾਂ ਤੇ।
ਇਹਦੇ ਆਪਣੇ ਇੱਕ ਇੱਕ ਲੇੜ ਹੋਰ ਲਾਉਣੀ ਹੈਗੀ। ਗਰਮ ਬਹੁਤ ਹੋ ਗਿਆ ਤੇ ਟਾਈਮ ਵੀ ਇੱਧਰੋਂ ਅੱਠ ਵੱਜ ਗਏ ਰਾਤ ਦੇ। ਉਧਰ ਮੁੰਡਾ ਦਵਾ ਦਵ ਲੱਗਿਆ ਪਿਆ ਗੇਟ ਪੱਕਾ ਕਰਨਾ, ਕਹਿੰਦਾ ਸਵੇਰੇ ਰੰਗ ਮਾਰਨਾ, ਰੰਗ ਮਾਰ ਕੇ ਹੱਥ ਨੂੰ ਜਮਾ ਅਗਲੇ ਚਾੜ ਕੇ ਆਉਣਾ ਗੇਟ। ਚਾੜ ਦੇਗਾ ਹੱਥ ਨੂੰ ਏ ਕੱਲ ਨੂੰ।
ਚਾੜ ਦਾਂਗੇ।
ਇਹ ਵਾਲਾ ਗੇਟ ਬਾਰਾਂ ਬਾਈ ਸਾਢੇ ਸੱਤ ਆ ਗਿਆ, ਬਸ ਬਣ ਕੇ ਤਿਆਰ ਆ ਸਾਰਾ। ਇੱਕ ਪੱਕਾ ਰਿਹਾ ਕਰਨ ਵਾਲਾ, ਬਾਕੀ ਹੱਥੀ ਉੱਥੇ ਰਹਿ ਗਏ ਲਾਉਣ ਵਾਲੀਆਂ ਇਹਦੀਆਂ, ਤੇ ਰੰਗ ਰਹਿ ਗਿਆ ਕਰਨ ਵਾਲਾ। ਇਹਦਾ ਰੇਹੜੀ ਦਾ ਕੰਮ ਚੱਲੀ ਜਾਂਦਾ ਆਪਣਾ। ਇਹ ਰੇਹੜੀ ਆਪਣੀ ਸਾਈ ਤੇ ਆ ਗਈ ਪਿੰਡ ਗੁੜਥੜੀ ਤੋਂ। ਰੇਹੜੀ 'ਚ ਬੋਰਡ ਹੈਗਾ ਪਾਉਣ ਵਾਲਾ ਤੇ ਬਾਕੀ ਫਿਟਿੰਗ ਰਿੰਗ ਕਰਨੀ ਸਾਰੀ। ਇਹਦਾ ਕੰਮ ਵੀ ਦੋ ਕੁ ਦਿਨਾਂ ਦਾ ਕੰਮ ਆ। ਹਾਂਜੀ।